ਟੈਂਕੀ ਬਣ ਰਹੀ ਹੈ। ਬਹੁਤ ਕਲੋਨੀ ਵਾਸੀਆਂ ਵੱਲੋਂ, ਹਲਕਾ ਸਾਹਨੇਵਾਲ ਵਾਸੀਆਂ ਵੱਲੋਂ ਮੈਂ ਸੀਐਮ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦਾ, ਮੇਅਰ ਸਾਹਿਬ ਦਾ ਧੰਨਵਾਦ, ਜਿਹੜੇ ਸਪੈਸ਼ਲ ਸਾਡੇ ਹਲਕੇ ਦੇ ਵਿੱਚ ਆ ਕੇ ਧੰਨਵਾਦ ਕੀਤੇ।
ਕੱਲ੍ਹ ਵਿਸਾਖੀ ਹੈ ਜੀ, ਕੱਲ੍ਹ ਜਿਹੜਾ ਇਸ਼ਨਾਨ ਘਾਟ ਬਣਿਆ ਜੀ, ਉੱਥੇ ਸੰਤ ਸੀਚੇਵਾਲ ਵੀ ਪਹੁੰਚ ਰਿਹਾ ਜੀ।
ਮੇਰੇ ਆਪਣੇ ਮੁੰਡੀਆਂ ਵਿੱਚ ਵੀ ਮੈਂ ਤੁਹਾਡੇ ਚੈਨਲ ਰਾਹੀਂ ਸਾਰਿਆਂ ਨੂੰ ਕਹਾਂਗਾ ਵੀ ਮੈਂ ਵੀ ਅਖੰਡ ਪਾਠ ਸਾਹਿਬ ਸਰਬੱਤ ਦੇ ਭਲੇ ਰਖਾਇਆ ਹੋਇਆ, ਸਾਰੇ ਆਉਣਗੇ, ਮੇਅਰ ਸਾਹਿਬ ਹੁਣੀ ਆਉਣਗੇ। ਸੋ ਤੁਹਾਨੂੰ ਵੀ ਬੇਨਤੀ ਸਾਰੇ ਮੀਡੀਆ ਵਾਲੇ ਵੀਰਾਂ ਨੂੰ ਕਿ ਸਾਰੇ ਆਓ ਤੇ ਨਾਲ ਦੀ ਨਾਲ ਜਿੱਥੇ ਸੰਤ ਸੀਚੇਵਾਲ ਜੀ ਇਸ਼ਨਾਨ ਕਰਾਉਣਾ ਚਾਹੁੰਦੇ ਆ, ਉੱਥੇ ਵੀ ਜ਼ਰੂਰ ਸਾਰੇ ਪਹੁੰਚੀਏ ਤੇ ਉੱਥੇ ਲੰਗਰ ਛਕੀਏ ਤੇ ਇਸ਼ਨਾਨ ਵਿਸਾਖੀ ਮਨਾਈਏ।
ਠੀਕ ਹੈ।
ਕੀ ਕਹਿਣਾ ਚਾਹੁੰਦੇ?
ਅੱਜ ਕਿੰਨੀਆਂ ਜਿਹੜੀਆਂ ਟੈਂਕੀਆਂ ਬਣਨ ਜਾ ਰਹੀਆਂ ਨੇ ਸ਼ਹਿਰ?
ਜੀ, ਪੂਰੇ ਸ਼ਹਿਰ ਦੇ ਵਿੱਚ ਤਕਰੀਬਨ 120 ਦੇ ਕਰੀਬ ਬਣਨ ਜਾ ਰਹੀਆਂ, ਜਿਹਦੇ ਵਿੱਚੋਂ 56 ਆਲਰੇਡੀ ਜਿਹੜੀਆਂ ਪੁਰਾਣੀਆਂ ਬਣੀਆਂ ਹੋਈਆਂ ਉਹਨਾਂ ਦੀ ਰਿਪੇਅਰ ਹੋ ਗਈ ਔਰ 70 ਦੇ ਕਰੀਬ ਨਵੀਆਂ ਬਣਨਗੀਆਂ। ਔਰ ਜਿਵੇਂ ਕਿ ਆਪਾਂ ਸਾਰਿਆਂ ਨੂੰ ਪਤਾ ਵੀ ਅੱਜ ਕੱਲ੍ਹ ਜਿਹੜਾ ਜ਼ਮੀਨੀ ਪਾਣੀ ਆ ਬਹੁਤ ਜ਼ਹਿਰੀਲਾ ਹੁੰਦਾ ਜਾ ਰਿਹਾ। ਸੋ ਉਸ ਤੋਂ ਨਿਜਾਤ ਪਾਉਣ ਵਾਸਤੇ ਜਿਹੜਾ ਨਹਿਰੀ ਪਾਣੀ ਆ ਉਹਨੂੰ ਘਰ ਘਰ ਤੱਕ ਪਹੁੰਚਾਇਆ ਜਾਏਗਾ, ਤਾਂ ਜੋ ਜ਼ਮੀਨੀ ਪਾਣੀ ਦੀ ਜੋ ਦਿੱਕਤਾਂ ਨੇ ਉਹਦਾ ਵੀ ਹੱਲ ਹੋ ਸਕੇ ਔਰ ਜਿਹੜਾ ਨਹਿਰੀ ਪਾਣੀ ਹੈ ਜਿਹ 'ਚ ਕੁਦਰਤ ਦੇ ਦਿੱਤੇ ਹੋਏ ਵਰਦਾਨ ਨੇ, ਔਸ਼ਧੀਆਂ, ਮਿਨਰਲਸ ਨੇ, ਉਹ ਸਾਰੀਆਂ ਵੀ ਉਹਦੇ 'ਚ ਇਨਕਲੂਡ ਹੋ ਪਾਉਣ। ਧੰਨਵਾਦ।
ਹਾਂਜੀ, ਗਰੇਵਾਲ ਸਾਹਿਬ।
ਬਸ thank you. ਕਹਿਣਾ ਚਾਹੁੰਦੇ ਹੋ ਜੋ ਅੱਜ ਉਦਘਾਟਨ ਹੋਇਆ?
ਅੱਜ ਹਲਕਾ ਸਾਹਨੇਵਾਲ ਵਿੱਚ ਵਾਰਡ ਨੰਬਰ 22 ਵਿੱਚ ਸਾਡੇ ਬਹੁਤ ਹੀ ਸਤਿਕਾਰਯੋਗ ਮੰਤਰੀ ਸਰਦਾਰ ਹਰਦੀਪ ਸਿੰਘ ਜੀ ਮੁੰਡੀਆਂ ਅਤੇ ਉਹਨਾਂ ਨਾਲ ਸਤਿਕਾਰਯੋਗ ਮੈਡਮ ਮੇਅਰ ਅਤੇ ਸਾਡੇ ਕੌਂਸਲਰ ਸਰਦਾਰ ਜਗਪਾਲ ਸਿੰਘ ਗਰੇਵਾਲ ਜੀ ਦੀ ਅਗਵਾਈ ਵਿੱਚ ਨੀਂਹ ਪੱਥਰ ਰੱਖੇ ਹਨ। ਇਹ ਪੀਣ ਵਾਲੇ ਪਾਣੀ ਦਾ ਪ੍ਰੋਜੈਕਟ ਹੈ, ਬਹੁਤ ਵਧੀਆ ਉਪਰਾਲਾ ਹੈ। ਇਹਦੇ ਨਾਲ ਆਉਣ ਵਾਲੇ ਸਮੇਂ ਵਿੱਚ ਪਾਣੀ ਦੀ ਦਿੱਕਤ ਬਿਲਕੁਲ ਖਤਮ ਹੋ ਜਾਏਗੀ, ਸਵੱਛ ਪਾਣੀ ਮਿਲੇਗਾ। ਸਾਰਾ ਕੁਝ ਜੋ ਵੀ ਇਹ ਕਾਰਜ ਕਰ ਰਹੇ ਹਨ, ਸਾਡੀ ਮੰਤਰੀ ਜੀ ਕਰ ਰਹੇ ਹਨ ਅਤੇ ਮੇਅਰ ਸਾਹਿਬ ਵੀ ਬਹੁਤ ਜ਼ਿਆਦਾ ਸਹਿਯੋਗ ਦੇ ਰਹੇ ਹਨ। ਮੈਂ ਉਹਨਾਂ ਦਾ ਬਹੁਤ ਧੰਨਵਾਦ ਕਰਦਾ ਅਤੇ ਪਬਲਿਕ ਨੂੰ ਵੀ ਮੈਂ ਬੇਨਤੀ ਕਰਦਾ ਕਿ ਸਾਨੂੰ ਇਹਨਾਂ ਦਾ ਸਾਥ ਦੇਣਾ ਚਾਹੀਦਾ ਅਤੇ ਇਹ ਜੋ ਪ੍ਰੋਜੈਕਟ ਲੱਗਣ ਜਾ ਰਿਹਾ, ਇਹ ਇੱਕ ਮੀਲ ਪੱਥਰ ਹੈ ਹਲਕਾ ਸਾਹਨੇਵਾਲ ਵਿੱਚ। ਇਹ ਜਦੋਂ ਚੱਲੂਗਾ ਫਿਰ ਇਹਦੇ ਪਤਾ ਲੱਗਣਗੇ ਵੀ, ਕਿਉਂਕਿ ਹੁਣ ਅੱਜ ਕੱਲ੍ਹ ਪਾਣੀ ਪੋਲੂਸ਼ਨ ਪਾਣੀ ਆ ਰਿਹਾ ਬਹੁਤ ਜ਼ਿਆਦਾ, ਇਹਦੇ ਵਿੱਚ ਪਾਣੀ ਪੀਣ ਯੋਗ ਨਹੀਂ ਹੈਗਾ। ਪਰ ਜਿਹੜਾ ਇਹ ਪ੍ਰੋਜੈਕਟ ਲੱਗਣ ਜਾ ਰਿਹਾ, ਇਹ ਬਹੁਤ ਵੱਡਾ ਪ੍ਰੋਜੈਕਟ ਆ। ਇਹ ਪਾਣੀ ਸਵੱਛ ਪਾਣੀ ਮਿਲੇਗਾ ਅਤੇ ਇਹਦੇ ਨਾਲ ਪਾਣੀ ਦੀ ਦਿੱਕਤ ਨਹੀਂ ਆਏਗੀ।
ਬਹੁਤ ਬਹੁਤ ਧੰਨਵਾਦ।
ਕੀ ਕਹਿਣਾ ਚਾਹੁੰਦੇ ਹੋ ਜੀ ਅੱਜ ਦੇ ਉਦਘਾਟਨ ਜੋ ਹੋਇਆ?
ਅੱਜ ਦਾ ਜਿਹੜਾ ਉਦਘਾਟਨ ਸੀ, ਇਹ ਵਾਰਡ ਨੰਬਰ 22 ਦੇ ਵਿੱਚ ਦੋ ਪਾਣੀ ਵਾਲੀਆਂ ਟੈਂਕੀਆਂ ਨਵੀਆਂ ਬਣ ਰਹੀਆਂ ਨੇ, ਉਹਨਾਂ ਦੇ ਸੂਹ ਵਿੱਚ ਰੱਖਿਆ ਗਿਆ ਸੀ। ਇੱਕ ਜਿਹੜੀ ਪਾਣੀ ਵਾਲੀ ਟੈਂਕੀ ਆ, ਉਹਦਾ ਨਿਰਮਾਣ ਕੀ ਕਹਿੰਦੇ ਆ ਤਕੋਨੀ ਪਾਰਕ ਵਿਖੇ ਹੋਇਆ ਵਾ। ਇੱਥੇ ਕੈਬਨਿਟ ਮੰਤਰੀ ਹਰਦੀਪ ਸਿੰਘ ਮੁੰਡੀਆਂ ਅਤੇ ਸਾਡੇ ਮੇਅਰ ਸਾਹਿਬ ਪ੍ਰਿੰਸੀਪਲ ਇੰਦਰਜੀਤ ਕੌਰ ਜੀ ਉੱਥੇ ਮੌਜੂਦ ਸਨ ਅਤੇ ਇੱਕ ਟੈਂਕੀ ਦਾ ਉਦਘਾਟਨ ਅੰਸਲ ਇਨਕਲੇਵ ਬਲਾਕ ਈ ਦੇ ਵਿੱਚ ਹੋਇਆ ਵਾ। ਇੱਥੇ ਮੰਤਰੀ ਸਾਹਿਬਾਨ ਅਤੇ ਮੇਅਰ ਸਾਹਿਬਾਨ ਦੋਨਾਂ ਨੇ ਇਕੱਠੇ ਹੋ ਕੇ ਉਹਨਾਂ ਦਾ ਉਦਘਾਟਨ ਕੀਤਾ। ਸਾਰੇ ਵੱਡੇ ਅਫਸਰ ਸਾਹਿਬਾਨ ਉੱਥੇ ਮੌਜੂਦ ਸੀ। ਇਸ ਤਰ੍ਹਾਂ ਸਰਕਾਰ ਕੰਮ ਕਰ ਰਹੀ ਹੈ। ਇਹਨਾਂ ਦੇ ਆਉਣ ਵਾਲੇ ਟਾਈਮ ਦੇ ਵਿੱਚ ਦੇਖਿਓ ਤੁਸੀਂ, ਆਉਣ ਵਾਲੀ ਜਿਹੜੀ ਸਰਕਾਰ ਆ 2027 ਤੋਂ ਬਾਅਦ, ਉਹ ਆਮ ਆਦਮੀ ਪਾਰਟੀ ਦੀ ਫਿਰ ਬਣਨ ਜਾ ਰਹੀ ਆ। ਰੋਜ਼ ਨਵੇਂ ਤੋਂ ਨਵਾਂ ਸੀਐਮ ਸਾਹਿਬ ਨੇ ਹਦਾਇਤਾਂ ਦਿੱਤੀਆਂ ਹੋਈਆਂ ਆਪਣੇ ਮੰਤਰੀ ਸਾਹਿਬਾਨ ਨੂੰ, ਆਪਣੇ ਐਮਐਲਏ ਸਾਹਿਬਾਨ ਨੂੰ ਵੀ ਹਰੇਕ ਦਾ ਕੰਮ ਕਰਨਾ, ਕੋਈ ਵੀ ਕੰਮ ਤੋਂ ਵਾਂਝਾ ਨਹੀਂ ਜਾਣਾ ਚਾਹੀਦਾ। ਹਰੇਕ ਦਾ ਕੰਮ ਹੋ ਰਿਹਾ, ਪ੍ਰਸ਼ਾਸਨ 'ਚ ਵੀ ਹੋ ਰਹੇ ਨੇ, ਰਜਿਸਟਰੀਆਂ ਦੇ ਕੰਮ ਵੀ ਜਿਹੜੇ ਸੀ ਉਹ ਵੀ ਚੱਲ ਰਹੇ ਨੇ, ਸੜਕਾਂ ਦੇ ਨਿਰਮਾਣ ਵੀ ਹੋ ਰਹੇ ਨੇ ਅਤੇ ਅੱਜ ਜਿਹੜਾ ਪਾਣੀ ਵਾਲਾ ਕੰਮ ਅੱਜ ਇਹਨਾਂ ਨੇ ਕੀਤਾ ਵਾ, ਇਹ ਵੀ ਬਹੁਤ ਵੱਡਾ ਉਪਰਾਲਾ। ਮੈਂ ਧੰਨਵਾਦ ਕਰਦਾ, ਬਹੁਤ ਹੀ ਸ਼ੁਕਰਾਨਾ ਕਰਦਾ ਮਹਾਰਾਜ ਦਾ ਜਿਹੜਾ ਅੱਜ ਦਾ ਦਿਨ ਬਹੁਤ ਭਾਗਾਂ ਭਰਿਆ ਹੈ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।